ਆਹ ਹੁਣ ਜਿਹੜੀ ਪੋਸਟ ਗ੍ਰੈਜੂਏਸ਼ਨ ਵਾਲੀ ਗੱਲ ਹੈ, ਵੈਰੀ ਨਾਈਸ। ਤੁਸੀਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ, PhD ਕਰਨੀ ਚਾਹੁੰਦੇ ਹੋ, ਕੁਝ ਵੀ ਕਰਨਾ ਚਾਹੁੰਦੇ ਹੋ, ਤੁਹਾਨੂੰ ਇੱਥੇ ਦੇ ਕੋਈ ਵੀ ਕਾਲਜ, ਯੂਨੀਵਰਸਿਟੀ ਜੇ ਤੁਹਾਨੂੰ ਐਡਮਿਸ਼ਨ ਮਿਲਦੀ ਹੈ ਤਾਂ ਤੁਹਾਨੂੰ ਇਹ ਉਹਦੇ ਵਿੱਚ PhD candidates as well, ਸਭ ਨੂੰ ਜੀ ਲੈਟਰ ਆਫ ਐਕਸੈਪਟੈਂਸ ਜਦ ਤੁਹਾਨੂੰ ਮਿਲ ਗਿਆ, ਬਸ ਵੈਲਿਡਿਟੀ ਸਿਰਫ ਲੈਟਰ ਆਫ ਐਕਸੈਪਟੈਂਸ ਹੈ ਜਿਹੜੀ ਕਿ ਯੂਨੀਵਰਸਿਟੀ ਨੇ ਤੁਹਾਨੂੰ ਦਿੱਤੀ ਹੈ, ਉਸ ਦੇ ਬੇਸ ਤੇ ਤੁਹਾਨੂੰ ਜਿਹੜੀ ਫੈਡਰਲ ਗਵਰਨਮੈਂਟ ਹੈ ਵੀਜ਼ਾ ਇਸ਼ੂ ਕਰੇਗੀ। ਬਹੁਤ ਸੌਖਾ ਹੋ ਗਿਆ, ਬਹੁਤ ਸੌਖਾ ਹੋ ਜਾਏਗਾ। ਪਰ ਇਹ ਢੰਗ ਹੋਰ ਲੋਕਾਂ ਨੇ ਹੁਣ ਹੁਣ ਝੂਠੀਆਂ ਡਿਗਰੀਆਂ ਬਣਾਉਣ ਲੱਗ ਜਾਂਦੇ ਸ਼ਾਇਦ। ਪਰ ਅੱਜ ਕੱਲ੍ਹ ਯੂਨੀਵਰਸਿਟੀਜ਼ ਤੁਹਾਡੀ ਡਿਗਰੀ ਚੈੱਕ ਕਰਦੀ ਹੈ, ਜਿਹੜੀ ਤੁਸੀਂ ਅਟੈਚ ਕਰਕੇ ਭੇਜਦੇ ਹੋ, ਤਾਂ ਉਹ ਚਾਂਸਸ ਆਰ ਜਿਹੜੀ ਯੂਨੀਵਰਸਿਟੀ ਨੇ ਉਹ ਇਸ਼ੂ ਕੀਤੀ ਹੈ, ਉਹ ਉਹਨਾਂ ਨਾਲ ਤਾਲਮੇਲ ਕਰਦੇ ਆ ਤੇ ਉਹਨੂੰ ਕਨਫਰਮ ਕਰਦੇ ਆ ਕਿ ਕੀ ਮਰਗਿੰਦਰ ਸਿੰਘ ਨੱਤ ਨੇ ਇਸ ਸਾਲ ਦੇ ਵਿੱਚ ਡਿਗਰੀ ਕੀਤੀ ਵੀ ਹੈ, ਬੋਗਸ ਹੀ ਬਣਾਈ ਫਿਰਦਾ। But I guess it's a very good news. ਇਸ ਪਾਸੇ ਨੂੰ ਜਿਹੜਾ ਚੱਲਿਆ, ਚੰਗੀ ਗੱਲ ਹੈਗੀ ਹੈ। ਅਗਲੀ ਜਿਹੜੀ ਮੈਂ ਖਬਰ ਕਰਨ ਜਾਣਾ ਆ, ਉਹ ਕੁਝ ਇਮੀਗ੍ਰੇਸ਼ਨ ਨਾਲ ਸੰਬੰਧਿਤ ਹੀ ਹੈ, but it's getting very hard. ਦੇਸ਼ਾਂ ਨੂੰ ਅੱਜਕੱਲ੍ਹ ਪ੍ਰੋਬਲਮ ਆਈ ਹੋਈ ਹੈ ਕਿ immigration is getting out of control. ਆਪਣੀ ਵੀ ਇੱਥੇ ਹੈਗੀ ਹੈ।